ਸੱਜਣ ਤੁਸੀਂ ਬੈਠੇ ਹੋ, ਮੈਂ ਨੋਟ ਕਰਦਾ ਸੀ, ਇਹਦੇ ਵਿੱਚ ਅੱਧੀ ਸੰਗਤ ਉਹ ਹੈ ਆ ਵਿੱਚ ਬੈਠੇ ਸੱਜਣਾਂ ਨੂੰ। ਮੈਂ ਸਟੇਜ ਵੱਲ ਵੇਖਦਾ ਸੀ, ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਹੋਣੀ ਆਏ ਹੋਏ ਐ, ਤੇ ਕਈ ਸੱਜਣ ਜਿਹੜੇ ਐ ਉਹ ਐਦਾਂ ਐਦਾਂ ਹੀ ਐਦਾਂ ਐਦਾਂ ਵੇਖਦੇ, ਕਿਉਂਕਿ ਉਹ ਮੈਨੂੰ ਮੈਂ ਸਮਝ ਰਿਹਾ ਸੀ ਵੀ ਉਹਨਾਂ ਦੇ ਪ੍ਰੇਮੀ ਹੋਣਗੇ, ਪੁਰਾਣੇ ਜੁੜੇ ਹੋਣਗੇ ਇਲਾਕੇ ਦੇ। ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਗੁਰੂ ਜੀ ਆਣ ਲੱਗੇ ਐ ਤੇ ਸਾਰੇ ਇਕੱਠੇ ਹੋ ਕੇ ਉਹ ਵੀ ਆਏ ਐ, ਵਿੱਚ ਬੈਠੇ ਐ। ਉਹ ਮੁੜ ਮੁੜ ਗਰਦਨਾਂ ਉਹਨਾਂ ਦੀਆਂ ਇਦਾਂ ਘੁੰਮਦੀਆਂ। ਇੱਧਰ ਵਿੱਚ ਕਈ ਬੀਬੀਆਂ ਵੀ ਬੈਠੀਆਂ, ਜਦੋਂ ਮੱਥਾ ਟੇਕ ਰਿਹਾ ਸੀ ਤੇ ਉਹ ਇਦਾਂ ਟੇਢੀਆਂ ਹੋ ਹੋ ਵੇਖਦੀਆਂ ਵੀ ਕਦੋਂ ਤੁਹਾਡਾ ਨਿਬੜਨਾ ਤੇ ਕਦੋਂ ਅਸੀਂ ਦਰਸ਼ਨ ਕਰੀਏ। ਇਹ ਇਹਨਾਂ ਦੀ ਪ੍ਰੇਮੀਆਂ ਦੀ, ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ। ਸੋ ਮੈਂ ਕਹਿਣਾ ਇਹ ਚਾਹੁੰਦਾ ਵੀ ਜਿਵੇਂ ਪਿਆਰ ਹੈ, ਉਹ ਵੇਖ ਰਹੇ ਨੇ, ਉਹਨਾਂ ਦੇ ਅੰਦਰ ਪ੍ਰੇਮ ਹੈ ਆਪਣੇ, ਜਿਵੇਂ ਉਹਨਾਂ ਨੇ ਜੁੜੇ ਹੈ, ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ, ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ। ਆ ਜਿੰਨੇ ਅਸੀਂ ਬੈਠੇ ਆ, ਮੈਂ ਤੁਹਾਨੂੰ ਗੁਰਸਿੱਖੋ ਪੁੱਛਦਾ, ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ ਹੈ? ਅੰਮ੍ਰਿਤਧਾਰੀਓ, ਸਿੰਘੋ, ਪੱਗਾਂ ਵਾਲਿਓ, ਦਾੜੀਆਂ ਵਾਲਿਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ, ਮੈਂ ਤੁਹਾਨੂੰ ਪੁੱਛਦਾ, ਸਾਡੇ ਅੰਦਰ ਖਿੱਚ
ਵੀਡੀਓ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੀਵਾਨ ਦੀ ਹੈ, ਜਿਹੜੇ ਦੀਵਾਨ ਦੇ ਵਿੱਚ ਬਿਆਸ ਵਾਲੇ ਬਾਬਾ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਆਏ, ਜਿਨ੍ਹਾਂ ਨੂੰ ਦੇਖਣ ਲਈ ਸੰਗਤਾਂ ਬਹੁਤ ਦੂਰੋਂ ਨੇੜਿਓਂ ਪਹੁੰਚੀਆਂ, ਜਿਨ੍ਹਾਂ ਨੂੰ ਖਬਰ ਲੱਗੀ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਮਾਗਮ ਵਿੱਚ ਪਹੁੰਚ ਰਹੇ ਹੈ ਤੇ ਬਾਬਾ ਜੀ ਬੜੇ ਆਰਾਮ ਨਾਲ ਦੀਵਾਨ ਸੁਣ ਰਹੇ ਹੈ। ਪਰ ਜਦ ਬਿਆਨ ਜਿਹੜਾ ਦੀਵਾਨ ਸੁਣਦੇ ਹੋਏ ਸੰਗਤ ਬਾਰ-ਬਾਰ ਗਰਦਨ ਚੱਕ ਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲ ਦੇਖਣ ਲੱਗੀ, ਜਿਹੜੇ ਬਿਆਸ ਵਾਲੇ ਬਾਬਾ ਜੀ ਦੇ ਪ੍ਰੇਮੀ ਹੈ, ਤਾਂ ਬਾਬਾ ਜੀ ਨੇ ਹਾਸੇ ਮਖੌਲ ਦੇ ਵਿੱਚ ਕਿਹਾ ਵੀ ਜੇ ਬਿਆਸ ਵਾਲੇ ਪ੍ਰੇਮੀ ਨੂੰ ਇੰਨੀ ਤਾਂਘ ਹੈ ਪ੍ਰੇਮੀਆਂ ਨੂੰ ਵੀ ਆਪਣੇ ਗੁਰੂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੇ ਦਰਸ਼ਨਾਂ ਲਈ, ਤੇ ਸਿੱਖਾਂ ਜਿਹੜੇ ਅੰਮ੍ਰਿਤਧਾਰੀ ਹੈ ਉਹਨਾਂ ਨੂੰ ਆਪਣੇ ਗੁਰੂ ਨੂੰ ਦੇਖਣ ਦੀ ਤਾਂਘ ਕਿਉਂ ਨਹੀਂ ਹੁੰਦੀ? ਉਹ ਗਰਦਨਾਂ ਕੱਢ ਕੱਢ ਕੇ ਕਿਉਂ ਨਹੀਂ ਦੂਰੋਂ ਨੇੜਿਓਂ ਦੇਖਦੇ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਕਿੱਥੇ ਹੈ? ਬਾਬਾ ਜੀ ਨੇ ਮਤਲਬ ਇਹ ਆ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੀ ਵਡਿਆਈ ਵੀ ਕੀਤੀ, ਨਾਲ ਨਾਲ ਸਿੱਖਾਂ ਨੂੰ ਸੰਦੇਸ਼ ਵੀ ਦਿੱਤਾ ਵੀ ਸਿੱਖੋ, ਜਿਵੇਂ ਬਿਆਸ ਵਾਲੇ ਪ੍ਰੇਮੀਆਂ ਦੇ ਵਿੱਚ ਤਾਂਘ ਹੈ ਆਪਣੇ ਗੁਰੂ ਦੇ ਦਰਸ਼ਨਾਂ ਲਈ, ਉਹਨਾਂ ਨੂੰ ਖਬਰ ਲੱਗਣ ਦੀ ਦੇਰ ਹੁੰਦੀ ਹੈ ਵੀ ਬਿਆਸ ਵਾਲੇ ਬਾਬਾ ਜੀ ਕਿਤੇ ਆ ਰਹੇ ਆ, ਉਹ ਦਰਸ਼ਨ ਕਰਨ ਲਈ ਬਹੁਤ ਦੂਰੋਂ ਨੇੜਿਓਂ, ਦੂਰੋਂ ਨੇੜਿਓਂ ਵੀ ਕਹਿ ਲਓ, ਨੇੜਿਓਂ ਤੇ ਦੂਰੋਂ ਦੋਏ ਜਗ੍ਹਾ ਤੋਂ ਦੂਰੋਂ ਪਹੁੰਚਦੇ ਆ, ਕਈ ਕਈ ਘੰਟੇ ਉਹ ਖੜਦੇ ਆ ਉੱਥੇ। ਤੇ ਦੂਜਾ ਉਹਨਾਂ ਦੇ ਵਿੱਚ ਇੱਕ ਹੋਰ ਹੈ, ਡਿਸਪਲਿਨ ਬਹੁਤ ਹੁੰਦਾ ਹੈ, ਇਹ ਗੱਲ ਦੇਖਣ ਵਾਲੀ ਹੈ। ਉਹ ਲਾਈਨ ਲਗਾ ਕੇ ਸਿਰੇ ਤੋਂ ਸਿਰੇ ਸਾਰੇ ਖੜਦੇ ਆ।
ਬਾਬਾ ਜੀ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਜੀ ਸਿਰਫ ਦਰਸ਼ਨਾਂ ਲਈ। ਤੇ ਰਣਜੀਤ ਸਿੰਘ ਢੱਡਰੀਆਂ ਦਾ ਕਹਿਣਾ ਸੀ ਵੀ ਇਹੀ ਤਾਂਘ ਹਰ ਸਿੱਖ ਦੇ ਵਿੱਚ ਹੋਣੀ ਚਾਹੀਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨਾਂ ਲਈ। ਪਰ ਇਹ ਤਾਂਘ ਜਿਹੜਾ ਢੱਡਰੀਆਂ ਵਾਲੇ ਬਾਬੇ ਦੇ ਅਨੁਸਾਰ, ਬਾਬਾ ਜੀ ਅਨੁਸਾਰ ਵੀ ਇਹ ਮਿਸਿੰਗ ਹੈ ਸਿੱਖਾਂ 'ਚ, ਇਹ ਕੁਝ ਪਰਸੈਂਟ ਸਿੱਖਾਂ ਦੇ ਵਿੱਚ ਇਹ ਤਾਂਘ ਹੈ, ਬਹੁਤੇ ਸਿੱਖਾਂ ਦੇ ਵਿੱਚ ਇਹ ਤਾਂਘ ਨਹੀਂ ਹੁੰਦੀ। ਤਾਂ ਉਹਨਾਂ ਨੇ ਵਿਅੰਗ ਵੀ ਕੀਤਾ ਤੇ ਨਾਲ ਨਾਲ ਸਿੱਖਾਂ ਨੂੰ ਬੇਨਤੀ ਵੀ ਕੀਤੀ ਤੇ ਤਾੜਨਾ ਵੀ ਕੀਤੀ ਵੀ ਜਿਸ ਤਰ੍ਹਾਂ ਬਿਆਸ ਵਾਲੇ ਬਾਬੇ ਦੇ ਜਿਹੜੇ ਪੈਰੋਕਾਰ ਹੈ, ਪ੍ਰੇਮੀ ਹੈ ਜਿਹਨਾਂ ਨੂੰ ਕਹਿੰਦੇ ਹੈ, ਉਸ ਤਰ੍ਹਾਂ ਤੁਸੀਂ ਵੀ ਆਪਣੇ ਗੁਰੂ ਪ੍ਰਤੀ ਪੱਕੇ ਬਣੋ। ਕਿਉਂਕਿ ਉੱਥੇ ਬਿਆਸ ਵਾਲੇ ਬਾਬਾ ਜੀ ਬੈਠੇ ਸੀ, ਤਕਰੀਬਨ ਹਰ ਸੰਗਤ ਦੇ ਵਿੱਚ ਜਿਹੜਾ ਵੀ ਪ੍ਰੇਮੀ ਸੀ ਉਹ ਗਰਦਨ ਮੋੜ ਮੋੜ ਕੇ ਬਿਆਸ ਵਾਲੇ ਬਾਬਾ ਜੀ ਵੱਲ ਦੇਖ ਰਿਹਾ ਸੀ, ਈਵਨ ਔਰਤਾਂ ਵੀ ਦੇਖ ਰਹੀਆਂ ਸੀ। ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਸਾਨੂੰ ਵੀ, ਸਿੱਖਾਂ ਨੂੰ ਵੀ ਇਹ ਚੀਜ਼ ਬਿਆਸ ਵਾਲੇ ਜਿਹੜੇ ਪ੍ਰੇਮੀਆਂ ਤੋਂ ਸਿੱਖਣ ਦੀ ਲੋੜ ਹੈ। ਸਾਡੇ ਮਨਾਂ ਦੇ ਵਿੱਚ ਵੀ ਗੁਰੂ ਨੂੰ ਦੇਖਣ ਦੀ ਤਾਂਘ ਹੋਣੀ ਚਾਹੀਦੀ ਹੈ। ਦੇਖੋ, ਜੋ ਕਿਸੇ ਦੇ ਵਿੱਚ ਕੋਈ ਚੰਗਾ ਤੱਤ ਹੈ ਉਹ ਸਿੱਖ ਲੈਣਾ ਚਾਹੀਦਾ ਹੈ। ਦੂਜਾ, ਬਿਆਸ ਵਾਲੇ ਜਿਹੜੇ ਪ੍ਰੇਮੀ ਹੈ, ਬਿਆਸ ਵਾਲੇ ਬਾਬਾ ਜੀ ਹੈ, ਗੁਰਿੰਦਰ ਸਿੰਘ ਢਿੱਲੋਂ ਜੀ, ਉਹ ਵਿਵਾਦਾਂ ਤੋਂ ਦੂਰ ਹੈ। ਉਹਨਾਂ ਦਾ ਕਦੇ ਵੀ ਕਿਸੇ ਤਰ੍ਹਾਂ ਦੇ ਵਿਵਾਦ ਦੇ ਵਿੱਚ ਨਾਂ ਨਹੀਂ ਆਇਆ। ਉਹਨਾਂ ਦਾ ਜਿਹੜੇ ਚਿੱਟੇ ਕੱਪੜੇ ਪਾਉਂਦੇ ਆ ਬਿਆਸ ਵਾਲੇ ਬਾਬਾ ਜੀ, ਚਿੱਟੀ ਪੱਗ ਬੰਨ੍ਹਦੇ ਆ, ਉਹਨਾਂ ਦਾ ਦਾਮਨ ਵੀ ਅੱਜ ਤੱਕ ਉਸ ਤਰ੍ਹਾਂ ਹੀ ਸਾਫ਼ ਸੁਥਰਾ ਤੇ ਚਿੱਟਾ ਹੈ। ਤੇ ਉਹਨਾਂ ਦੇ ਪ੍ਰੇਮੀ ਵੀ ਇੱਕ ਦੂਜੇ ਨੂੰ ਬਹੁਤ ਪ੍ਰੇਮ ਕਰਦੇ ਹੈ। ਸਿੱਖਾਂ ਲਈ ਤਾਂ ਇਹ ਗੱਲ ਪ੍ਰਚਲਿਤ ਹੈ ਵੀ ਸਿੱਖ ਸਿੱਖ ਨੂੰ ਹੀ ਮਾਰਦਾ ਹੈ। ਜਿਵੇਂ ਕਹਿੰਦੇ ਨਾ ਵੀ ਇੱਕ ਜਗ੍ਹਾ ਤੇ ਹਰ ਧਰਮ ਦੇ ਲੋਕ ਇਕੱਠੇ ਕਰਤੇ, ਇੱਕ ਇੱਕ ਉਹ ਉਹਨਾਂ ਨੂੰ ਦਰਵਾਜ਼ੇ ਲਾਤੇ, ਮਤਲਬ ਦਰਵਾਜ਼ੇ ਖੁੱਲ੍ਹੇ ਛੱਡਤੇ ਉਹਨਾਂ ਦੇ। ਉਹ ਜਿਹਨੇ ਬੰਦ ਕੀਤਾ ਉਹ ਕਹਿੰਦਾ ਵੀ ਭਾਈ ਵੀ ਜਿਹੜਾ ਹੈ ਵੀ ਸਾਰਿਆਂ ਦੇ ਦਰਵਾਜ਼ੇ ਲਾ ਦੇ ਕਮਰਿਆਂ ਦੇ, ਬਾ ਇੱਕ ਸਿੱਖਾਂ ਵਾਲਾ ਖੁੱਲ੍ਹਾ ਛੱਡ ਦੇ। ਉਹ ਕਹਿੰਦਾ ਬਾਬਾ ਜੀ ਬਾਹਰ ਨਿਕਲ ਆਣਗੇ, ਕਹਿੰਦਾ ਨਹੀਂ ਨਿਕਲਦੇ, ਜੇ ਇੱਕ ਸਿੱਖ ਨਿਕਲਣ ਦੀ ਕੋਸ਼ਿਸ਼ ਕਰੂਗਾ ਦੂਆ ਉਹਦੀ ਲੱਤ ਖਿੱਚ ਲਊਗਾ। ਕਹਿਣ ਦਾ ਭਾਵ ਇਹ ਹੈ ਵੀ ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਇਹ ਕੌਮ ਕਿਸੇ ਤੋਂ ਨਾ ਹਾਰੇ। ਜਿਵੇਂ ਮੋਰਾਂ ਵਾਲੇ ਬਾਬੇ ਨੇ ਵੀ ਕਿਹਾ ਵੀ ਸਾਨੂੰ ਡਰ ਹੈ ਆਪਣੇ ਯਾਰਾਂ ਤੋਂ ਜਿਹੜੇ ਹੈ ਰੂਪ ਦੇ ਵਿੱਚ ਗੱਦਾਰਾਂ ਦੇ। ਸੋ ਬੇਨਤੀ ਹੈ ਵੀ ਢੱਡਰੀਆਂ ਵਾਲੇ ਬਾਬਾ ਜੀ ਦੀ ਗੱਲ ਦੇਖੋ ਮੰਨੋ, ਉਹਨਾਂ ਨੂੰ ਬਹੁਤ ਦੂਰੋਂ ਨੇੜਿਓਂ ਲੋਕ ਸੰਗਤ ਸੁਣਨ ਆਉਂਦੀ ਹੈ, ਉਹਨਾਂ ਦੀ ਗੱਲ ਦੇ ਵਿੱਚ ਵਜਨ ਹੁੰਦਾ ਹੈ। ਉਹਨਾਂ ਦਾ ਪਿਛਲੇ ਦਿਨੀ ਵਿਵਾਦ ਵੀ ਰਿਹਾ, ਪਰ ਉਹ ਵਿਵਾਦਾਂ ਨੂੰ ਦੂਰ ਕਰਦੇ ਹੋਏ ਉਹ ਅਕਾਲ ਤਖਤ ਸਾਹਿਬ ਨੂੰ ਨਮਨ ਹੋਏ, ਨਮਸਕਾਰ ਕੀਤੀ, ਮਾਫੀ ਮੰਗੀ, ਦੇਗ ਕਰਾਈ, ਅਰਦਾਸ ਕਰੀ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਏ। ਉਸ ਤਰ੍ਹਾਂ ਹੀ ਸਾਨੂੰ ਵੀ ਅਕਾਲ ਤਖਤ ਨੂੰ ਸਮਰਪਿਤ ਹੋਣਾ ਪਏਗਾ ਤੇ ਤਾਂ ਹੀ ਆਪਣੀ ਕੌਮ ਦੀ ਚੜ੍ਹਦੀ ਕਲਾ ਹੋਏਗੀ।